ਅੱਜ ਡਿਪਰੈਸ਼ਨ ਦੇ ਮਰੀਜ਼ ਇਸ ਰੂਹੇ ਜ਼ਮੀਨ ਦੇ ਉੱਤੇ ਬਹੁਤਾਦਰ ਗਿਣਤੀ ਦੇ ਵਿੱਚ ਹੋ ਗਏ ਨੇ। ਕਿਉਂ? ਤੇ ਕਿਸੇ ਦੀ ਬੁੱਧੀ ਅਨੁਸਾਰ ਕੰਮ ਕਰਦੇ ਨੇ, ਪਪਟ ਬਣ ਗਏ ਨੇ। ਜਦੋਂ ਬੰਦਾ ਪਪਟ ਬਣ ਜਾਂਦਾ ਹੈ ਤੇ ਉਹ ਫਿਰ ਡਿਪਰੈਸ਼ਨ ਤੇ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ, ਕਿਉਂਕਿ ਜਦੋਂ ਬੰਦਾ ਪਪਟ ਬਣਦਾ ਹੈ ਉਹਦੀ ਬੁੱਧੀ ਵੀ ਖਤਮ ਹੋ ਜਾਂਦੀ ਹੈ, ਉਹਦੀ ਇੱਛਾ ਸ਼ਕਤੀ, ਉਸ ਦੀ ਚਾਹਤ ਸ਼ਕਤੀ, ਉਸ ਦਾ ਗਿਆਨ ਸਾਰਾ ਹੀ ਗਰਕ ਹੋ ਜਾਂਦਾ ਹੈ। ਗੁਰੂ ਰੂਪ ਸਾਧ ਸੰਗਤ ਜੀਓ, ਸ੍ਰੀ ਅਨੰਦ ਸਾਹਿਬ ਦੇ ਮਹਾਤਮ ਅੱਜ ਪੰਦਰਵੀਂ ਪੌੜੀ ਤੇ ਪਹੁੰਚ ਚੁੱਕੇ ਨੇ। ਇਹ ਪੰਦਰਵੀਂ ਪੌੜੀ ਗੁਰੂ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦੀ ਹੈ, ਉਸ ਦੇ ਹੁਕਮ ਦੇ ਵਿੱਚ, ਉਸ ਦੀ ਰਜ਼ਾ ਦੇ ਵਿੱਚ ਚੱਲਣ ਦਾ ਉਪਦੇਸ਼ ਦਿੰਦੀ ਹੈ। ਇਹ ਇਸ ਤਰ੍ਹਾਂ ਸਮਝਾ ਰਹੇ ਨੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਉਂ-ਜਿਉਂ ਬੰਦਾ ਆਪਣੇ ਹਿਸਾਬ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਇਸ ਦੁਨੀਆ ਦੇ ਵਿੱਚ ਚੱਲਦਾ ਹੈ, ਤਿਉਂ-ਤਿਉਂ ਦੁੱਖ ਪਾਉਂਦਾ ਹੈ, ਜਾਂ ਕਿਸੇ ਮਗਰ ਲੱਗ ਕੇ ਕੋਈ ਕੰਮ ਕਰਦਾ ਹੈ, ਤਿਉਂ-ਤਿਉਂ ਦੁੱਖ ਪਾਉਂਦਾ ਹੈ। ਪਰ ਇੱਥੇ ਜਦ ਅਕਾਲ ਪੁਰਖ ਵਾਹਿਗੁਰੂ, ਜਿਸ ਨੂੰ ਵੀ ਉਹ ਮੰਨਦਾ ਹੈ, ਜਦ ਪਰਿਪੂਰਨ ਪਰਮਾਤਮਾ ਦੇ ਹਿਸਾਬ ਦੇ ਨਾਲ ਉਹਦੀ ਰਜ਼ਾ ਦੇ ਵਿੱਚ ਚੱਲਦਾ ਹੈ, ਉਹਦੇ ਹੁਕਮ 'ਚ ਚੱਲਦਾ ਹੈ, ਤਾਂ ਉਹ ਸੁੱਖਾਂ ਦੇ ਵਿੱਚ ਆ ਜਾਂਦਾ ਹੈ। ਇਹ ਕੁਦਰਤੀ ਗੱਲ ਹੈ। ਜਿਉਂ ਤੂੰ ਚਲਾਹੇ ਤਿਵ ਚੱਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਕਿ ਜਿਸ ਤਰ੍ਹਾਂ ਵੀ ਤੂੰ ਚਲਾਵੇਂ ਦੁਨੀਆ ਦੇ ਵਿੱਚ ਪਰਿਪੂਰਨ ਪਰਮਾਤਮਾ, ਮੈਂ ਤੇ ਆਪਣੇ ਬੁੱਧੀ ਦੇ ਅਨੁਸਾਰ ਚੱਲ ਚੱਲ ਕੇ ਹਾਰ ਗਿਆ, ਥੱਕ ਗਿਆ, ਮੈਨੂੰ ਤਾਂ ਸਿਰਫ ਦੁੱਖ ਹੀ ਮਿਲੇ ਨੇ ਪੈਰ ਪੈਰ ਦੇ ਉੱਤੇ। ਜਾਂ ਜਿਨ੍ਹਾਂ ਦੇ ਮਗਰ ਮੈਂ ਲੱਗਾ, ਸਾਕ ਸੰਬੰਧੀਆਂ ਯਾਰਾਂ ਮਿੱਤਰਾਂ ਦੇ ਨਾਲ, ਉਹਨਾਂ ਨੇ ਵੀ ਮੈਨੂੰ ਆਪਣੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਮੇਰਾ ਨੁਕਸਾਨ ਹੋਇਆ ਤੇ ਮੈਨੂੰ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਦੁੱਖ ਮਿਲੇ। ਹੁਣ ਮੈਂ ਤੇਰੀ ਸ਼ਰਨ ਆ ਗਿਆ, ਮੈਨੂੰ ਤੂੰ ਆਪਣੇ ਹਿਸਾਬ ਦੇ ਨਾਲ ਚਲਾ। ਤੇ ਜਦੋਂ ਕੋਈ ਪਰਿਪੂਰਨ ਪਰਮਾਤਮਾ ਦੀ ਬੁੱਧੀ ਦੇ ਅਨੁਸਾਰ ਉਹਦੇ ਚਲਾਏ ਹੋਏ ਮਾਰਗ ਦੇ ਉੱਤੇ ਚੱਲਦਾ ਤਾਂ ਉਹ ਮਾਨਸਿਕ ਰੋਗਾਂ ਤੋਂ ਮੁਕਤ ਹੋ ਜਾਂਦਾ ਹੈ। ਇਹ ਸਭ ਤੋਂ ਵੱਡਾ ਕਾਰਨ ਹੈ ਕਿ ਅੱਜ ਡਿਪਰੈਸ਼ਨ ਦੇ ਮਰੀਜ਼ ਇਸ ਰੂਹੇ ਜ਼ਮੀਨ ਦੇ ਉੱਤੇ ਬਹੁਤਾਦਰ ਗਿਣਤੀ ਦੇ ਵਿੱਚ ਹੋ ਗਏ ਨੇ। ਕਿਉਂ? ਉਹ ਆਪਣੀ ਬੁੱਧੀ ਅਨੁਸਾਰ ਚੱਲਦੇ ਨੇ ਤੇ ਕਿਸੇ ਦੀ ਬੁੱਧੀ ਅਨੁਸਾਰ ਕੰਮ ਕਰਦੇ ਨੇ, ਪਪਟ ਬਣ ਗਏ ਨੇ। ਜਦੋਂ ਬੰਦਾ ਪਪਟ ਬਣ ਜਾਂਦਾ ਹੈ ਤੇ ਉਹ ਫਿਰ ਡਿਪਰੈਸ਼ਨ ਤੇ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਜਾਂਦਾ ਹੈ, ਕਿਉਂਕਿ ਜਦੋਂ ਬੰਦਾ ਪਪਟ ਬਣਦਾ ਹੈ ਉਹਦੀ ਬੁੱਧੀ ਵੀ ਖਤਮ ਹੋ ਜਾਂਦੀ ਹੈ, ਉਹਦੀ ਇੱਛਾ ਸ਼ਕਤੀ, ਉਸ ਦੀ ਚਾਹਤ ਸ਼ਕਤੀ, ਉਸ ਦਾ ਗਿਆਨ ਸਾਰਾ ਹੀ ਗਰਕ ਹੋ ਜਾਂਦਾ ਹੈ। ਪਰ ਜਦੋਂ ਉਹ ਅਰਦਾਸ ਕਰਦਾ ਪਰਿਪੂਰਨ ਪਰਮਾਤਮਾ ਦੇ ਅੱਗੇ, ਹੇ ਪਰਿਪੂਰਨ ਪਰਮਾਤਮਾ, ਮੈਨੂੰ ਤੂੰ ਹੁਣ ਆਪਣੇ ਹਿਸਾਬ ਦੇ ਨਾਲ ਆਪਣੇ ਹੁਕਮ ਦੇ ਵਿੱਚ ਲੈ ਲੈ, ਮੈਂ ਬਸ ਥੱਕ ਗਿਆ, ਹਾਰ ਗਿਆ।
ਤੇ ਇਹੀ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਮਝਾ ਰਹੇ ਨੇ ਕਿ ਵੀ ਜਿਹੜੇ ਡਿਪਰੈਸ਼ਨ ਤੇ ਮਾਨਸਿਕ ਰੋਗਾਂ ਦਾ ਸ਼ਿਕਾਰ ਬਣ ਗਏ ਨੇ ਜਿਹੜੇ ਲੋਕ, ਉਹ ਮੁਕਤ ਹੋ ਜਾਣਗੇ ਸ੍ਰੀ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ। ਪੰਦਰਵੀਂ ਪੌੜੀ ਦੇ ਵਿੱਚ ਫਰਮਾਨ ਕਰ ਰਹੇ ਨੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਉ ਤੂੰ ਚਲਾ ਹੈ ਤਿਵ ਚੱਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਤਿਵੈ ਚੱਲੇ, ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਏ ਹੈ, ਸੇ ਹਰ ਹਰ ਸਦਾ ਧਿਆਵੇ। ਜਿਸਨੂੰ ਕਥਾ ਸੁਣਾਏ ਹੈ ਆਪਣੀ, ਸੇ ਗੁਰਦੁਆਰੇ ਸੁਖ ਪਾਵੇ। ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੇ ਤਿਵੇਂ ਚਲਾਵੇ। ਇਸ ਦਾ ਤਕਰੀਬਨ ਇੱਕ ਸੌ ਨੌ ਵਾਰ ਜਾਪ ਕਰਨਾ ਹੈ। ਉੱਨੀ ਦਿਨਾਂ ਦੇ ਵਿੱਚ ਕਰ ਲਓ। ਉੱਨੀ ਦਿਨਾਂ ਦੇ ਵਿੱਚ ਤੁਹਾਡਾ ਡਿਪਰੈਸ਼ਨ ਤੇ ਮਾਨਸਿਕ ਰੋਗਾਂ ਤੋਂ ਮੁਕਤੀ ਮਿਲ ਜਾਏਗੀ। ਜੋ ਤੁਸੀਂ ਕਿਸੇ ਦੇ ਮਗਰ ਲੱਗ ਕੇ, ਜੇ ਕਿਸੇ ਦੇ ਮਗਰ ਲੱਗ ਕੇ ਤੁਸੀਂ ਜੋ ਭੁੱਲਾਂ ਕੀਤੀਆਂ ਨੇ, ਕਿਸੇ ਦੇ ਮਗਰ ਲੱਗ ਕੇ ਤੁਸੀਂ ਆਪਣਾ ਮਾਰਗ ਉਹਦੇ ਹਿਸਾਬ ਨਾਲ ਚੁਣਿਆ ਤੇ ਤੁਹਾਨੂੰ ਦੁੱਖ ਦੁੱਖ ਹੀ ਮਿਲੇ ਨੇ, ਮਾਨਸਿਕ ਰੋਗ ਤੇ ਡਿਪਰੈਸ਼ਨ ਹੀ ਮਿਲਿਆ, ਤੇ ਇਸ ਤੋਂ ਮੁਕਤੀ ਮਿਲ ਜਾਏਗੀ। ਇਸ ਦਾ ਪੂਰਾ ਆਨੰਦ ਸਾਹਿਬ ਪੜ੍ਹਨਾ, ਇੱਕ ਸੌ ਨੌ ਵਾਰ ਉੱਨੀ ਦਿਨ ਪੜ੍ਹੋ, ਡਿਪਰੈਸ਼ਨ ਤੇ ਮਾਨਸਿਕ ਰੋਗਾਂ ਤੋਂ ਮੁਕਤੀ ਪਾਓ, ਇਹ ਝੰਜਟਾਂ ਤੋਂ ਮੁਕਤ ਹੋ ਜਾਓ। ਜਿਵੇਂ ਕਿਸੇ ਨੂੰ ਕੋਈ ਛੱਡ ਜਾਂਦਾ, ਪਿਆਰ ਦੇ ਵਿੱਚ ਧੋਖਾ ਮਿਲ ਜਾਂਦਾ, ਸ਼ਰੀਕੇਬਾਜ਼ੀ ਹੋ ਜਾਂਦੀ ਹੈ, ਹੋਰ ਰਿਸ਼ਤਿਆਂ ਨਾਤਿਆਂ ਦੇ ਵਿੱਚ ਗੜਬੜ ਜੀ ਹੋ ਜਾਂਦੀ ਹੈ। ਉਹ ਗੜਬੜ ਉਦੋਂ ਹੁੰਦੀ ਹੈ ਜਦੋਂ ਤੀਜਾ ਬੰਦਾ ਆ ਕੇ ਵਿੱਚ ਦਖਲ ਅੰਦਾਜ਼ੀ ਕਰਦਾ, ਨਹੀਂ ਤਾਂ ਰਿਸ਼ਤੇ ਨਹੀਂ ਤਾਂ ਰਿਸ਼ਤੇ ਕੋਈ ਤੋੜ ਨਹੀਂ ਸਕਦਾ। ਰਿਸ਼ਤੇ ਟੁੱਟਦੇ ਹੀ ਉਦੋਂ ਨੇ ਜਦੋਂ ਤੀਜਾ ਬੰਦਾ ਆ ਕੇ ਦਰਾਰ ਪੈਦਾ ਕਰਦਾ। ਆਓ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਅੱਗੇ ਫਰਮਾਨ ਕਰੀਏ ਤੇ ਫਰਮਾਨ ਕਰਦੇ ਹੋਏ ਸ੍ਰੀ ਅਨੰਦ ਸਾਹਿਬ ਦੀ ਪੰਦਰਵੀਂ ਪੌੜੀ ਦੇ ਮਾਰਗ ਦੇ ਉੱਤੇ ਚੱਲੀਏ, ਜੋ ਇਹੀ ਕਹਿੰਦੀ ਏ, ਜਿਉ ਤੂੰ ਚਲਾਹੇ ਤਿਵ ਚੱਲੇ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਕੀ ਹੈ ਪਰਿਪੂਰਨ ਪਰਮਾਤਮਾ, ਤੂੰ ਗੁਣਾਂ ਦਾ ਖਜ਼ਾਨਾ ਹੈ। ਜਿੱਦਾਂ ਵੀ ਤੂੰ ਸਾਨੂੰ ਚਲਾਵੇਂ, ਅਸੀਂ ਉਸਾਂ ਉਸੇ ਤਰ੍ਹਾਂ ਚੱਲਣ ਲਈ ਤਿਆਰ ਹਾਂ। ਬਸ ਇਹੀ ਸਮਝਾ ਰਹੇ ਨੇ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸਭ ਤੋਂ ਵੱਡੀ ਜਿਹੜੀ ਗੱਲ ਹੈ, ਕਿਉਂਕਿ ਤੁਹਾਡਾ ਬਹੁਤ ਸਾਰਾ ਪਿਆਰ ਮਿਲਦਾ ਸਾਰਿਆਂ ਦਾ। ਵੱਧ ਤੋਂ ਵੱਧ ਜਿੱਥੇ ਆਪਾਂ ਹੋਰ ਚੀਜ਼ਾਂ ਵੇਖਦੇ ਹਾਂ, ਆਹ ਬਹੁਤ ਵੀਡੀਓਜ਼ ਚੱਲਦੀਆਂ ਨੇ, ਪਰ ਜਿੰਨੇ ਮੇਰੇ ਕੋਲ ਸੋਰਸਿਸ ਨੇ, ਜਿਹੜੇ ਹਿਸਾਬ ਨਾਲ ਅਸੀਂ ਐਡੀਟਿੰਗ ਕਰਦੇ ਹਾਂ ਜਾਂ ਕੁਛ ਵੀ ਆ, ਜੇਕਰ ਉਹ ਲੋਕਾਂ ਨੂੰ ਜ਼ਿਆਦਾ ਨਹੀਂ ਭਾਉਂਦੀ ਤੇ ਪਰ ਸਾਡੇ ਕੋਲ ਸੋਰਸਿਸ ਇੰਨੇ ਨੇ। ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੋ, ਅਤੇ ਤਾਂ ਕਿ ਡਿਪਰੈਸ਼ਨ ਅਤੇ ਮਾਨਸਿਕ ਰੋਗਾਂ ਦੇ ਮਰੀਜ਼ਾਂ ਤੱਕ ਇਹ ਵੀਡੀਓ ਪਹੁੰਚ ਸਕੇ। ਉਹ ਇਹ ਸ੍ਰੀ ਅਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਆਪਣਾ ਜੀਵਨ ਸਫਲਾ ਕਰ ਸਕਣ। ਜਿਸ ਜਿਸ ਟਾਈਮ ਮਰਜ਼ੀ ਕਰ ਲਓ, ਵਕਤ ਦਾ ਕੋਈ ਹੇਰ ਫੇਰ ਨਹੀਂ, ਜਦੋਂ ਵੀ ਕਰੋਗੇ ਇਹ ਆਨੰਦ ਹੀ ਦੇਵੇਗੀ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।